Hello guys, welcome back to my another vlog. ਹੋਰ ਕਿੱਦਾਂ ਤੁਸੀਂ ਸਾਰੇ ਠੀਕ ਨੇ? ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ ਕਿ ਤੁਸੀਂ ਪੰਡੋਰੀ ਜਾਓ, ਪੰਡੋਰੀ ਜਾਓ। ਤੇ ਗਾਇਜ਼, ਅੱਜ ਆਪਾਂ ਚੱਲੇ ਆਂ ਪੰਡੋਰੀ ਗੁਰਦੁਆਰਾ ਸਾਹਿਬ ਤੇ ਆਇਓ ਆਪਾਂ ਚੱਲੀਏ ਤੇ ਤੁਹਾਨੂੰ ਦਿਖਾਉਂਦੇ ਆ। ਗਾਇਜ਼, ਮੈਂ ਕਿੱਦਾਂ ਦਾ ਲੱਗਣ ਡਿਆ ਦੱਸੋ। ਗਾਇਜ਼, ਹੁਣ ਅਸੀਂ ਤੁਰ ਪਏ ਆ।
ਪਾਪ ਦਾ ਪੁੱਠਾ ਹੁੰਦਾ।
ਗਾਇਜ਼, ਸਾਰੇ ਦੇਖੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆ। ਤਾਂ ਅਸੀਂ ਹਮੇਸ਼ਾ ਮੱਥਾ ਟੇਕਣ ਗੁਰਦੁਆਰੇ ਜਿੱਦਾਂ ਜਾਂਦੇ ਤੇ ਆਪਾਂ ਆਟੋ 'ਚ ਹੀ ਜਾਂਦੇ ਹਾਂ, ਉੱਦਾਂ ਸੋਚਿਆ ਸਾਡੀ ਸੈਰ ਵੀ ਹੋ ਜੂਗੀ, ਤਾਂ ਅਸੀਂ ਅੱਜ ਤੁਰ ਕੇ ਚੱਲੇ ਹਾਂ। ਗਾਇਜ਼, ਆ ਇੱਧਰਲੇ ਖੇਤ ਦੇਖ ਲਓ। ਅੱਜ ਤੁਸੀਂ ਦੇਖ ਸਕਦੇ, ਅਸੀਂ ਅੱਧੇ ਰਾਸਤੇ ਵੀ ਪਹੁੰਚ ਗਏ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ ਗੁਰਦੁਆਰਾ ਸਾਹਿਬ। ਰੁਕ ਜਾਓ, ਉਹਦੇ ਹਜੇ ਕਲੀਅਰ ਤਾਂ ਦਿਖਦਾ ਨਹੀਂ। ਕੋਈ ਨਾ, ਤੁਹਾਨੂੰ ਮੈਂ ਪਹੁੰਚ ਕੇ ਦਿਖਾਣਾ।
ਪਤਾ ਨਹੀਂ ਇੰਨਾ ਕੌਨਫੀਡੈਂਸ।
ਤੇ ਹੁਣ ਗਾਇਜ਼, ਆਪਾਂ ਬਸ ਪਹੁੰਚਣ ਹੀ ਲੱਗੇ ਆ। ਆ ਗਿਆ ਲਾਗੇ। ਤੇ ਹੁਣ ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਹੁਣ ਆਪਾਂ ਐਂਟਰ ਕਰ ਚੁੱਕੇ ਹਾਂ। ਆਹ ਇੱਧਰ ਦਾ ਸਰੋਵਰ। ਗਾਇਜ਼, ਆ ਦੇਖੋ ਕਿੰਨੇ ਸੋਹਣੇ ਫਲਾਵਰ ਆ ਇੱਥੇ, ਹੁਣੀ ਹੁਣੀ ਲਾਏ ਆ। ਗਾਇਜ਼, ਆ ਸਰੋਵਰ ਦੇਖ ਲਓ। ਗਾਇਜ਼, ਆ ਫਿਸ਼ ਵੀ।
ਤੇ ਨਹਾਉਣਾ ਤੇ ਇੱਥੇ ਨਹਾ ਲਓ ਬੈਠ।
ਆ ਦੇ ਗਾਇਜ਼, ਕਿੰਨੀ ਸੋਹਣੀ ਫਿਸ਼ ਦੇਖ ਲਓ। ਗਾਇਜ਼, ਇੱਥੇ ਸੰਗਤ ਮੱਥਾ ਟੇਕਣ ਆਈ ਹੈ। ਗਾਇਜ਼, ਪ੍ਰਸ਼ਾਦ ਲੈ ਲਿਆ। ਬਾਬਾ ਜੀ ਦਰਬਾਰ ਤੇ ਮੱਥਾ ਟੇਕ ਲਿਆ ਗਾਇਜ਼। ਉੱਥੇ ਅਲਾਉਡ ਨਹੀਂ ਸੀਗਾ ਦਿਖਾਣਾ ਫੋਨ ਤੇ ਮੈਂ ਤੁਹਾਨੂੰ ਨਹੀਂ ਦਿਖਾ ਪਾਇਆ। ਤੇ ਗਾਇਜ਼, ਹੁਣ ਆਪਾਂ ਲੰਗਰ ਹਾਲ ਪਹੁੰਚ ਗਏ ਆ। ਤੇ ਗਾਇਜ਼, ਹੁਣ ਆਪਾਂ ਲੰਗਰ ਛਕ ਲਿਆ ਹੈ ਤੇ ਹੁਣ ਆਪਾਂ ਚੱਲੇ ਆ ਸਰੋਵਰ ਵੱਲ ਨਹਾਉਣ। ਗਾਇਜ਼, ਹੁਣ ਆਪਾਂ ਆ ਚੁੱਕੇ, ਮੱਥਾ ਟੇਕ ਲਿਆ ਤੇ ਹੁਣ ਆਪਾਂ ਘਰ ਜਾਣ ਡੇ ਆ। ਤੇ ਗਾਇਜ਼, ਇੱਥੇ ਵਲੌਗ the and ਕਰਦੇ ਆ ਤੇ ਬਾਏ ਗਾਇਜ਼।